Swine flu ਦਾ ਕਹਿਰ ਲਗਾਤਾਰ ਕੀਮਤੀ ਜ਼ਿੰਦਗੀਆਂ ਨਿਗਲਦਾ ਜਾ ਰਿਹਾ ਹੈ। ਹੁਣ ਪਾਤੜਾਂ 'ਚ ਇੱਕ SWINE FLU ਪੀੜਤ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ। ਮ੍ਰਿਤਕ ਮਹਿਲਾ ਪਿੰਡ ਜੋਨਪੁਰਾ ਦੋਹਾਲ ਦੀ ਰਹਿਣ ਵਾਲੀ ਸੀ। Patiala ਦੇ ਰਜਿੰਦਰਾ ਹਸਪਤਾਲ 'ਚ ਉਸ ਦਾ ਇਲਾਜ ਚੱਲ ਰਿਹਾ ਸੀ। ਮਹਿਲਾ ਦੀ ਮੌਤ ਤੋਂ ਬਾਅਦ ਪਿੰਡ 'ਚ ਸਹਿਮ ਦਾ ਮਾਹੌਲ ਹੈ। ਮ੍ਰਿਤਕ 2 ਬੱਚਿਆਂ ਦੀ ਮਾਂ ਸੀ। ਪਿੰਡ ਦੇ ਸਰਪੰਚ ਮੇਹਰ ਸਿੰਘ ਮੁਤਾਬਕ ਮ੍ਰਿਤਕ ਔਰਤ ਕਈ ਦਿਨਾਂ ਤੋਂ ਹਸਪਤਾਲ ਵਿੱਚ ਦਾਖਲ ਸੀ। ਡਾਕਟਰਾਂ ਨੇ ਉਸ ਨੂੰ ICU ਵਿੱਚ ਰੱਖਿਆ ਹੋਇਆ ਸੀ।
ਕੀ ਪ੍ਰੋਬਲਮ ਸੀ ਉਹਨੂੰ?
ਇਹਨਾਂ ਨੂੰ ਪਿਛਲੇ ਦਿਨ 10 ਦਿਨਾਂ ਤੋਂ ਤਕਰੀਬਨ ਪਹਿਲਾਂ ਥੋੜ੍ਹਾ ਇਹਨਾਂ ਦੀ ਛਾਤੀ ਰੁਕੀ। ਛਾਤੀ ਰੁਕਣ ਤੋਂ ਬਾਅਦ ਇਹਨਾਂ ਨੂੰ ਉਹ ਪਹਿਲਾਂ ਇੱਥੇ ਆਪਣੇ ਦੁਰਗਾ ਦਲ ਲੈ ਗਏ। ਦੁਰਗਾ ਦਲ ਵਾਲਿਆਂ ਨੇ ਉਹਨੂੰ ਰੈਫਰ ਕਰਤਾ ਪਟਿਆਲੇ, ਤੇ ਪਿਛਲੇ 5 ਦਿਨਾਂ ਤੋਂ ਪਟਿਆਲੇ ਉਹ ਵੈਂਟੀਲੇਟਰ 'ਚ ਸੀ ਤੇ ਰਾਤ ਉਹਨਾਂ ਡਿਕਲੇਅਰ ਕਰਤਾ। ਪਹਿਲਾਂ 2-3 ਦਿਨ ਦਾ ਇਹ ਗੱਲ ਕਹਿੰਦੇ ਰਹੇ ਵੀ ਧੜਕਣ 10 ਤੋਂ 80 ਪਹੁੰਚ ਗਈ, ਕਦੇ ਕਹਿਣ 10 ਤੋਂ 60 ਪਹੁੰਚ ਗਈ, ਕਦੇ ਕਹਿਣ 10 ਤੋਂ 90 ਪਹੁੰਚ ਗਈ। ਰਾਤ ਉਹਨਾਂ ਨੇ ਕਰੀਬ 6:30 7 ਵਜੇ ਸਾਨੂੰ ਇਹਦੀ ਡੈਡ ਕਲੀਅਰ ਕਰਤਾ ਤੇ ਅੱਜ ਉਹ ਡੈੱਡ ਬੋਡੀ ਹੁਣ ਰਾਤ ਸਾਡੇ ਪਿੰਡ ਪਹੁੰਚੀ ਹੈ।
ਕੀ ਦੱਸਿਆ ਉਹਨਾਂ ਨੇ, ਕੀ ਪ੍ਰੋਬਲਮ ਸੀ ਬਿਮਾਰੀ?
SWINE FLU ਜੋ ਨਵੀਂ ਬਿਮਾਰੀ ਚੱਲੀ ਹੈ ਉਹ ਉਹਨਾਂ ਨੇ ਦੱਸਿਆ, ਤੇ ਸਾਡਾ ਸਾਰੇ ਪਿੰਡ ਨੂੰ ਰੋਕਿਆ ਵੀ ਤੁਸੀਂ ਉੱਥੇ ਸੰਸਕਾਰ ਤੇ ਕਿਸੇ ਜਾਣਾ ਨਹੀਂ।
ਬੜਾ
ਜੀ।
ਜਿਹੜੇ ਲੋਕ ਅਸੀਂ ਸੰਸਕਾਰ ਕਰਾਉਣ ਵਾਸਤੇ 5 ਆਦਮੀ ਆਏ ਹਾਂ,
ਥੱਲੇ ਕਰ ਲੈ ਥੋੜਾ ਕਰ।
ਹਾਂ।
ਸਾਨੂੰ ਉਹਨਾਂ ਨੇ ਦਵਾਈ ਦੇ ਕੇ ਭੇਜਿਆ, ਅਸੀਂ ਕੈਪਸੂਲ ਲੈ ਕੇ ਆਏ ਹਾਂ। ਇੱਕ ਸਹੁਰਾ ਸਾਹਿਬ ਨੂੰ ਆਉਣ ਦਿਓ, ਉਹਨਾਂ ਅਸੀਂ ਕੈਪਸੂਲ ਦੇ ਦਾਂਗੇ, ਦੇਖਣ ਦੇ ਦਾਂਗੇ। ਅਦਰਵਾਈਜ਼ ਕੋਈ ਹੋਰ ਪਿੰਡ ਦਾ ਬੰਦਾ ਜਾਂ ਪਿੰਡ ਦੀ ਔਰਤ ਜਾਂ ਕੋਈ ਹੋਰ ਵੀ ਰਿਸ਼ਤੇਦਾਰ ਨਾ ਆਵੇ।
ਸੰਸਕਾਰ ਤੇ ਕੋਈ ਨਹੀਂ ਜਾ ਸਕਦਾ ਗਿਆ।
ਹਾਂ, ਸਰਕਾਰ
ਸੰਸਕਾਰ ਕਿਹਦੇ ਵੱਲੋਂ, ਡਾਕਟਰਾਂ ਵੱਲੋਂ ਕੀਤਾ ਗਿਆ ਅੱਜ?
ਹਾਂ, ਡਾਕਟਰਾਂ ਦੀ ਟੀਮ ਇੱਕ ਆਈ ਹੋਈ ਨਾਲ ਤੇ 5 ਬੰਦੇ ਸਾਡੇ ਆਪਣੇ ਨੇ।
ਜੀ। ਕਿ ਪਿੰਡ 'ਚ ਕਿਸ ਤਰ੍ਹਾਂ ਦਾ ਮਾਹੌਲ ਆ ਗਿਆ ਪਿੰਡ 'ਚ?
ਉਹ ਆ
ਪਿੰਡ ਸਾਡਾ ਗਮਗੀਨ ਮਾਹੌਲ ਹੈ।
ਹਾਂ
ਜ਼ਿੰਦਗੀ ਦੇ ਵਿੱਚ ਮੇਰੀ 60 ਸਾਲ ਉਮਰ ਹੈ, ਇਹੋ ਜਿਹਾ ਮਾਹੌਲ ਮੈਂ ਕਦੇ ਵੀ ਨਹੀਂ ਦੇਖਿਆ।
ਹਾਂ, ਕਦੇ ਨਹੀਂ। ਸਰਕਾਰ ਤੋਂ ਕੀ ਮੰਗ ਤੁਸੀਂ ਅੱਗੇ ਇਸ ਤਰ੍ਹਾਂ?
ਸਰਕਾਰ ਤੋਂ ਮੈਂ ਮੰਗ ਕਰਦਾ ਵੀ ਇਹ ਇੱਕ ਤਾਂ ਇਹ ਗਰੀਬ ਪਰਿਵਾਰ ਹੈ,
ਜੀ।
ਇਹ ਆਰਥਿਕ ਪੱਖੋਂ ਵੀ ਕਮਜ਼ੋਰ ਹੈ ਤੇ ਇਹਨਾਂ ਨੇ ਕਰਜ਼ਾ ਚੁੱਕ ਕੇ ਬਹੁਤ ਪੈਸਾ ਲਾਇਆ ਹੈ, ਤੇ ਵੱਧ ਤੋਂ ਵੱਧ ਸਰਕਾਰ ਜੇ ਇਹਨਾਂ ਦੀ ਮਾਲੀ ਮਦਦ ਕਰ ਸਕਦੀ ਤਾਂ ਕਰੇ।
ਹਾਂ। ਤੇ ਇਸ ਬਾਗ
ਹਾਂ, ਵਿਸ਼ੇਸ਼ ਸਿਹਤ ਵਿਭਾਗ ਵੱਲੋਂ ਵਿਸ਼ੇਸ਼ ਉਪਰਾਲੇ ਕੀਤੇ ਜਾਣ।
ਤੁਹਾਡੇ ਨੂੰ?
ਨੂੰ ਇੱਥੇ ਬਸ ਪਹਿਲਾਂ ਜਿੰਦ ਇੱਥੇ ਲੈ ਗਏ ਸਨ ਪਾਤੜਾਂ, ਇੱਥੇ ਦਵਾਈ ਦਵਾਈ ਸੀ ਤੇ ਇੱਥੇ ਦੁਰਗਾ ਹਸਪਤਾਲ ਦਾਖਲ ਕਰਾਈ ਸੀ, ਇਹਨਾਂ ਜਵਾਬ ਦੇ ਦਿੱਤਾ।
ਹਾਂਜੀ।
ਤੇ ਨੂੰਹ ਦਾ ਨਾਂ ਕੀ ਸੀ ਤੁਹਾਡੀ ਦਾ?
ਪਰਮਜੀਤ ਕੌਰ ਜੀ।
ਅੱਛਾ, ਕਿੰਨੇ ਦਿਨਾਂ ਤੋਂ ਬਿਮਾਰ ਹੈ?
ਹਾਂਜੀ, ਇੱਥੇ ਹਫ਼ਤਾ ਹੋਇਆ, ਹਫ਼ਤੇ ਦੇ ਵਿੱਚ ਵਿੱਚ ਹੀ ਬਣ ਗਿਆ।
ਕਰੀਬ 10 ਦਿਨ, 10 ਦਿਨ।
ਅੱਛਾ,
ਅੱਜ 6 ਦਿਨ ਮਸ਼ੀਨ 'ਚ ਲੱਗੀ ਨੂੰ ਹੋਇਆ, 2 ਦਿਨ ਇੱਥੇ ਰਹੀ ਜੀ।
ਹੁਣ ਕੀ ਹਾਲਾਤ ਹੈ? ਕੌਣ ਕਿਹਨੇ ਸੰਸਕਾਰ ਕੀਤਾ ਆ ਕੇ?
ਸੰਸਕਾਰ ਡਾਕਟਰ ਸਾਹਿਬ ਨੇ ਆਏ ਨੇ ਨਾਲ ਤੇ ਜਾਂ ਮੇਰਾ ਲੜਕਾ ਸੀ, ਸਾਰੇ ਉੱਥੇ
ਅੱਛਾ, ਸੰਸਕਾਰ ਕਰਤਾ ਉਹਨਾਂ ਨੇ ਆ ਕੇ?
ਪੰਜ ਚਾਰ ਬੰਦੇ ਸਨ ਬਸ।
ਕਿਸੇ ਨੂੰ ਨਾਲ ਜਾਣ ਦਿੱਤਾ ਨਹੀਂ?
ਨਾ, ਹਾਂ ਤੇ ਕੋਈ ਜਾਣਾ ਨਹੀਂ, ਡਾਕਟਰਾਂ ਡੱਕ ਦਿੱਤਾ, ਕੋਈ ਜਾਣਾ ਨਹੀਂ।
ਕੀ ਕਹਿਣ ਲੱਗੇ ਨੇ?
ਸੀਨੀਅਰ ਮੈਡੀਕਲ ਅਫਸਰ ਦਰਸ਼ਨ ਕੁਮਾਰ ਦਾ ਕਹਿਣਾ ਹੈ ਕਿ ਮ੍ਰਿਤਕਾ ਪਰਮਜੀਤ ਕੌਰ ਦਾ ਅੰਤਿਮ ਸੰਸਕਾਰ ਕਰਵਾ ਦਿੱਤਾ ਗਿਆ ਹੈ ਅਤੇ ਉਹਨਾਂ ਦੀਆਂ ਟੀਮਾਂ ਪਿੰਡ ਜਾ ਕੇ SWINE FLU ਦੇ ਮਰੀਜ਼ਾਂ ਦੀ ਜਾਂਚ ਕਰਨਗੀਆਂ ਅਤੇ ਰੋਕਥਾਮ ਲਈ ਦਵਾਈਆਂ ਵੀ ਦਿੱਤੀਆਂ ਜਾਣਗੀਆਂ। SWINE FLU Punjab ਵਿੱਚ ਆਪਣੀ ਪਕੜ ਮਜ਼ਬੂਤ ਕਰ ਚੁੱਕਿਆ ਹੈ। ਆਏ ਦਿਨ SWINE FLU ਦੇ ਨਾਲ ਮਰਨ ਵਾਲਿਆਂ ਦੀ ਗਿਣਤੀ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਪਾਤੜਾਂ ਤੋਂ ਸਤਪਾਲ ਗਰਗ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।